ਕੱਲ ਸੁਪਰੀਮ ਕੋਰਟ ਨੇ ਸੁਣਵਾਈ ਕੀਤੀ ਸੀਗੀ ਬਲਵੰਤ ਸਿੰਘ ਰਾਜੋਆਣੇ ਦੀ ਕੇਸ ਦੀ, ਤੇ ਉਹਦੇ 'ਚ ਉਹਨਾਂ ਪੰਜਾਬ ਸਰਕਾਰ ਕੇਂਦਰ ਨੂੰ ਪੁੱਛਿਆ ਵੀ ਉਹਨੂੰ ਹੁਣ ਤੱਕ ਫਾਂਸੀ ਕਿਉਂ ਨਹੀਂ ਦਿੱਤੀ।
ਜੀ। ਹੂੰ ਹੂੰ
ਤੁਸੀਂ ਇਸ ਮਸਲੇ ਤੇ ਕਿਵੇਂ ਸੋਚਦੇ ਹੋ? ਵੈਸੇ ਉਹਦੇ ਕਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤੇ ਪਾਸ ਕਰਕੇ ਦਿੱਤੇ, ਕੇਂਦਰ ਸਰਕਾਰ ਨੂੰ ਮਿਲੀ ਵੀ ਹੈ ਵੀ ਇਹਨੂੰ ਰਿਹਾ ਕੀਤਾ ਜਾਵੇ। ਇਸ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਲਟਕਾਇਆ ਹੋਇਆ ਮਸਲਾ ਹੈ, ਉਹ ਕੇਂਦਰ ਨੂੰ ਜਿਵੇਂ ਚੰਡੀਗੜ੍ਹ ਦਾ ਲਟਕਾਇਆ, ਇੱਦਾਂ ਰਾਜੋਆਣੇ ਦਾ ਲਟਕਾਇਆ ਹੋਇਆ। ਉਹਦੇ 'ਚ ਜਿੰਨਾ ਚਿਰ ਉਹਨਾਂ ਨੂੰ ਪੋਲੀਟੀਕਲ ਮਾਈਲੇਜ ਮਿਲਦੀ ਹੈ, ਓਨਾ ਚਿਰ ਚੱਲੀ ਜਾਣਾ।
ਹਾਂਜੀ।
ਤੁਸੀਂ ਦੱਸੋ, ਇਹ ਪੋਲੀਟੀਕਲ ਮਾਈਲੇਜ ਨਹੀਂ ਸੀ? ਇਹੀ ਮਾਮਲਾ ਸੀ ਜਿੱਥੇ ਉਹਨਾਂ ਨੇ ਕਿਹਾ, ਅਮਿਤ ਸ਼ਾਹ ਜੀ ਕਹਿ ਕੇ ਗਏ ਸੀ ਜਿੱਦੇ ਗ੍ਰਹਿ ਮੰਤਰੀ ਸਾਹਿਬ ਰਵਨੀਤ ਬਿੱਟੂ ਦੀ ਚੋਣ 'ਚ, ਨਾ ਜੀ ਨਾ, ਚੰਡੀਗੜ੍ਹ ਨਹੀਂ, ਲੁਧਿਆਣੇ ਕਿਹਾ, ਕਹਿੰਦੇ ਬੇਅੰਤ ਸਿੰਘ ਕੇ ਕਾਤਲੋਂ ਕੋ ਹਮ ਨਹੀਂ ਛੋੜेंगे।
ਹਾਂ, ਚੰਡੀਗੜ੍ਹ। ਅੱਜ ਹਾਂ, ਲੁਧਿਆਣੇ ਵੀ ਕਿਹਾ, ਚੰਡੀਗੜ੍ਹ ਚ ਵੀ। ਹਾਂਜੀ।
ਇਹ ਕੀ ਹੈ? ਬਸ ਇਹਦੇ ਚ ਤੁਸੀਂ ਆਪੇ ਹਿਸਾਬ ਲਾ ਲਓ ਤੇ ਉਹਦਾ ਉਹ ਹਿੰਟ ਹੋ ਗਿਆ ਲੋਕਾਂ ਨੂੰ। ਉਹਨਾਂ ਵੋਟਾਂ ਦਾ ਤਵਾਜ਼ਨ ਗਿਣ ਕੇ ਦੇਖ ਲਓ ਕਿੱਧਰ ਨੂੰ ਗਿਆ, ਕੀ ਹੋਇਆ। ਸੋ ਇਸ ਕਰਕੇ ਜਦ ਤੁਸੀਂ ਇੱਕ ਲਾਈਨ ਬੋਲੀ ਸੀ ਉਹਨਾਂ ਨੇ, ਬਾਅਦ ਚ ਬਿੱਟੂ ਕਹਿੰਦਾ, ਪਹਿਲਾਂ ਤਾਂ ਉਹਦੇ ਸਾਹਮਣੇ ਬੋਲ, ਬਾਅਦ ਚ ਕਹਿੰਦਾ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਜੇ ਛੱਡਦੇ ਨੇ।
ਹਾਂਜੀ।
ਉਹਨਾਂ ਨੂੰ ਪੁੱਛੋ ਵੀ ਪਹਿਲੀ ਗੱਲ ਤਾਂ ਤੂੰ ਇਕੱਲਾ ਨਹੀਂ, ਤੂੰ ਮੰਤਰੀ ਹੈ, ਤੁਹਾਡਾ ਸਾਰਾ ਕਰਦੇ ਨੇ, ਬਾਕੀ ਜਿਹਨਾਂ ਦੀ ਤੇਰੇ ਨਾਲ ਬਣਦੀ ਵੀ ਨਹੀਂ, ਕਿ ਉਹਨਾਂ ਦਾ ਕੋਈ ਨਹੀਂ, ਉਹ ਦਾਦਾ ਉਹਨਾਂ ਦਾ ਨਹੀਂ ਸੀ, ਤੇਰੇ ਹੀ ਆ ਇਕੱਲੇ ਦਾ।
ਬਿਲਕੁਲ।
ਤੂੰ ਘਰਦਿਆਂ ਨਾਲ ਰਾਇ ਕਰੀ ਹੈ, ਤੂੰ ਆਪਦੇ ਘਰਦਿਆਂ ਤੋਂ ਲਿਖਾਇਆ। ਸੋ ਇਸ ਕਰਕੇ ਇਹ ਜਿਹੜੀ ਚੀਜ਼ ਦਾ ਜਿਸ ਦੇ ਵਿੱਚੋਂ ਰੋਜ਼ ਖੱਟਿਆ ਖਾਂਦੇ ਨੇ, ਤੇ ਉਹਨੂੰ ਉਹ ਇਹ ਕੋਈ ਉਹ ਨਹੀਂ ਹੈਗੇ ਵੀ ਮੁਰਗੀ ਨੂੰ ਮਾਰ ਦੇਣਗੇ ਜਿਹੜੀ ਰੋਜ਼ ਆਂਡੇ ਦਿੰਦੀ ਹੈ। ਇਹ ਮੁਰਗੀ ਨਹੀਂ ਮਾਰਨਾ ਚਾਹੁੰਦੇ, ਇਸ ਕਰਕੇ ਸਾਰਾ ਕੁਝ ਪਿਆ। ਲੋਕਾਂ ਦੇ ਤਾਂ ਇਹ ਜਿਹੇ ਵੀ ਦੋਸ਼ ਨੇ, ਜਿਹੜਾ ਕੌਮੀ ਇਨਸਾਫ ਮੋਰਚਾ ਹੈ ਉਹ ਇਹਨਾਂ ਵਾਸਤੇ ਰਿਹਾਈ ਵਾਸਤੇ ਹੀ ਹੈ, ਉਹ ਇਸੇ ਵਾਸਤੇ ਹੈ ਵੀ ਸਿੱਖਾਂ ਦੇ ਵਿੱਚ ਇੱਕ ਸੈਕਸ਼ਨ ਇਹ ਰਹੇ, ਜਾਤੀ ਤਾਂ ਹੋਈ ਰਹੀ ਹੈ, ਪਰ ਵੀ ਸਾਡੇ ਨਾਲ ਹੀ ਜਾਤੀ ਹੁੰਦੀ ਐਂ ਵੀ ਲੱਗੇ। ਘੱਟ ਗਿਣਤੀਆਂ ਦੇ ਉੱਤੇ ਹਿੰਦੂਆਂ ਨੂੰ ਵੀ ਦਿਖਾ ਦਿਓ ਵੀ ਆਹ ਦੇਖ ਲਓ ਅਸੀਂ ਤਾਂ ਐਂ ਤਕੜੇ ਹਾਂ, ਆਹ ਮੋਰਚੇ ਦੇ ਬਾਵਜੂਦ ਨਹੀਂ ਸੁਣਦੇ। ਇਹ ਇੱਕ ਗੱਲਾਂ ਨੇ ਤੇ ਨਜ਼ਰੇ ਕਹੀਂ ਨਿਸ਼ਾਨਾ ਕਹੀਂ ਵਾਲੀ ਗੱਲ ਹੈ, ਇੱਕ ਤੀਰ ਨਾਲ ਕਈ ਕਈ ਇਹ ਸ਼ਿਕਾਰ ਸੁਣਦੇ ਨੇ। ਤੇ ਉਹ ਕੇਂਦਰ ਦੀ ਜਿਹੜੀ ਸੌੜੀ ਸਿਆਸਤ ਹੈ ਉਹ ਤੇ ਇੱਥੋਂ ਦੀਆਂ ਪਾਰਟੀਆਂ ਦੀ ਵੀ, ਇਹਦੇ ਉੱਤੇ ਇੱਕ ਰਾਏ ਆਮਾ ਬਣਾਉਣੀ ਹੁੰਦੀ ਹੈ ਇਹਨਾਂ ਮੁੱਦਿਆਂ ਤੇ। ਵੱਡੇ ਮੁੱਦੇ ਨੇ ਇਹ, ਛੋਟੇ ਮੁੱਦੇ ਨਹੀਂ ਹੈਗੇ। ਉਹਦੇ ਵਿੱਚ ਮੈਂ ਇੱਕ ਉਦਾਹਰਨ ਦੇ ਸਕਦਾ ਵੀ ਜਿਵੇਂ ਉਹਦੇ ਮਾਖਨ ਦੀ ਬੇਟੀ ਨੇ ਇਹਨੂੰ ਕੁੱਕੀ ਗਿੱਲ ਹੋਰਾਂ ਨੂੰ ਕਿਹਾ ਵੀ ਚੱਲ ਮੈਂ ਮਾਫ ਕਰਿਆ, ਇਹਨਾਂ ਦੀ ਗੱਲ ਹੋਈ ਆ ਤੇ ਉਹ ਤਾਂ ਮਤਲਬ ਕੋਈ ਛੋਟੀ ਗੱਲ ਨਹੀਂ ਸੀ, ਉਹਦੇ ਵਿੱਚ ਗੱਲ ਵੱਖਰੀ ਹੈ, ਪਰ ਇੱਕ ਰਾਏ ਆਮਾ ਬਣਾਈਦੀ ਆ, ਉਹ ਰਾਏ ਆਮਾ ਇਹ ਨਹੀਂ ਬਣਾ ਰਹੇ, ਨਾ ਇਹਨਾਂ ਨੇ ਬਣਾਉਣੀ ਆ, ਕਿਉਂਕਿ ਇਹਨਾਂ ਨੂੰ ਇਹ ਵਿੱਚ ਵਿਚਾਲੇ ਲਟਕਦੇ ਚੋਂ ਫਾਇਦਾ ਹੈ, ਜਿੱਦੇ ਫੈਸਲਾ ਹੋ ਗਿਆ ਉਦੋਂ ਉਹਦਾ ਫਾਇਦਾ ਨਹੀਂ ਹੈ। ਇਸ ਕਰਕੇ ਉਹਦੇ ਫਿਰ ਨਵਾਂ ਮੁੱਦਾ ਲੈਣਾ ਪਊ। ਪਹਿਲਾਂ ਜਿਵੇਂ ਕਹਿੰਦੇ ਬਾਬਰੀ ਮਸਜਿਦ ਤੇ ਅਸੀਂ ਕਬਜ਼ਾ ਲੈਣਾ, ਉਹ ਸੀ, ਜਿੱਦੇ ਉਹ ਕਬਜ਼ਾ ਮਿਲ ਗਿਆ ਫਿਰ ਕਹਿੰਦੇ ਅਸੀਂ ਮੰਦਿਰ ਬਣਾਉਣਾ ਹੈ, ਫਿਰ ਉਹਦਾ ਹੁਣ ਮੰਦਿਰ ਵੀ ਬਣ ਗਿਆ, ਫਿਰ ਕਹਿੰਦੇ ਸ਼ਿਲਾਨਿਆਸ ਕਰਨਾ, ਹੁਣ ਸ਼ਿਲਾਨਿਆਸ ਵੀ ਹੋ ਗਿਆ, ਹੁਣ ਉਹਦਾ ਫਿਰ ਤੁਹਾਡੇ ਸਾਹਮਣੇ ਵੀ ਬਾਬਰੀ ਮਸਜਿਦ ਦਾ ਜਿਹੜਾ ਰਾਮ ਮੰਦਿਰ ਹੈ ਉਹ ਤਾਂ ਕੋਈ ਬਹੁਤਾ ਵੱਡਾ ਮੁੱਦਾ ਬਣ ਨਹੀਂ ਰਿਹਾ ਹੁਣ।
ਹਾਂਜੀ।
ਹੁਣ ਤਾਂ ਇਹ ਬਣ ਰਿਹਾ ਕਿ ਜੀ ਰਾਮ ਮੰਦਿਰ ਤਾਂ ਬਣ ਗਿਆ, ਹੁਣ ਅਸੀਂ ਜਿਹੜੀ ਹੈਗੀ ਆ ਅਯੁੱਧਿਆ ਦੀ ਤਾਂ ਆ ਗਈ, ਹੁਣ ਤਾਂ ਕਾਸ਼ੀ ਤੇ ਮਥੁਰਾ ਦੀ ਬਣ, ਹਾਂ, ਮਥੁਰਾ ਕਾਸ਼ੀ ਦੀ ਵਾਰੀ ਹੈ।
ਮਥੁਰਾ, ਮਥੁਰਾ ਕਾਸ਼ੀ।
ਸੋ ਇਸ ਕਰਕੇ ਤੁਹਾਨੂੰ ਫਿਰ ਅੱਗੇ ਐਂ ਵਧਾਉਣਾ ਪਊਗਾ, ਤੁਹਾਨੂੰ ਮੁੱਦਾ ਖੜਾ ਕਰਨਾ ਹੈ, ਤੁਸੀਂ ਮੁੱਦਾ ਖੜਾ ਰੱਖਣਾ ਹੈ, ਲੋਕਾਂ ਨੂੰ ਪਾੜ ਕੇ ਰੱਖਣਾ ਹੈ। ਸੋ ਇਸ ਕਰਕੇ ਇਹ ਜਿਹੜਾ ਅਜਲਾਸ ਹੈ, ਕਿਉਂਕਿ ਪੰਜਾਬ ਦਾ ਹੈ, ਇਹਨੂੰ ਚਾਹੀਦਾ ਹੈ ਕਿ ਪੰਜਾਬ ਇੱਕ ਘੱਟ ਗਿਣਤੀ, ਧਾਰਮਿਕ ਘੱਟ ਗਿਣਤੀ ਵੀ ਹੈ ਤੇ ਭਾਸ਼ਾਈ ਘੱਟ ਗਿਣਤੀ ਵੀ ਹੈ, ਆਪਦੇ ਇਕੱਠੇ ਹੋ ਕੇ ਇਹਨਾਂ ਗੱਲਾਂ ਤੇ ਸਟੈਂਡ ਲੈ ਲੈਣ। ਇੱਕ ਤਾਂ ਦਿਨ ਹੈ ਸਾਰੇ, ਉਹਦੇ ਚ ਇੱਕ ਦੂਜੇ ਨੂੰ ਮਿਹਣੇ ਦੇਣ ਦੀ ਬਜਾਏ, ਹੋਰ ਦੇਣ ਦੀ ਬਜਾਏ ਇਕੱਠੇ ਹੋ ਕੇ ਇੱਕ ਰਾਏ ਕਰਨ ਕਿ ਚਲੋ ਯਾਰ ਆਪਾਂ ਇਸ 'ਚ ਸਰਕਾਰ ਚਾਹੇ ਵੀ ਚਲੋ ਜੀ ਅਸੀਂ ਵਿਰੋਧੀ ਧਿਰ ਦਾ ਸਤਿਕਾਰ ਕਰਦੇ ਹਾਂ, ਤੁਸੀਂ ਰਾਏ ਦਿਓ ਆਪਣੀ। ਵਿਰੋਧੀ ਧਿਰ ਹੈ ਜਿਹੜੀ ਉਹ ਵੀ ਇੱਕ ਆਪਣੀ ਇਹ ਨਾ ਕਹੇ, ਜਿਵੇਂ ਬਾਜਵਾ ਜੀ ਜੇ ਕਹਿਣ ਲੱਗੇ ਵੀ ਦੇਖੋ ਮੈਂ ਤਾਂ ਆਪਣੀ ਉਹ ਦਿੱਤੀ ਸੀ ਜੋਂਗਾ ਜਾ, ਤੁਸੀਂ ਫਿਰ ਜਹਾਜ਼ ਆਪਦਾ ਦਿੱਤਾ, ਉਹ ਫਿਰ ਭਗਵੰਤ ਮਾਨ ਕਹੂ ਮੈਂ ਆਪਦਾ ਚੌਪਰ ਦਿੱਤਾ ਸੀ, ਉਹਦਾ ਕੋਈ ਫਾਇਦਾ ਨਹੀਂ ਹੈ ਉਹਨਾਂ ਗੱਲਾਂ ਦਾ। ਸੋ ਇਸ ਕਰਕੇ ਇੱਕ ਦੂਜੇ ਦੇ ਪ੍ਰਤੀ ਇਹੋ ਜਿਹਾ ਲਿਆਉਣ ਦੀ ਬਜਾਏ ਇਹ ਪੰਜਾਬੀ ਨੂੰ, ਪੰਜਾਬੀ ਭਾਸ਼ਾ ਨੂੰ, ਪੰਜਾਬੀ ਕੌਮ ਨੂੰ, ਸਿੱਖੀ ਨੂੰ, ਦੇਸ਼ ਦੇ ਪੰਜਾਬ ਦੇ ਚਾਹੇ ਹੜ੍ਹਾਂ ਨੂੰ, ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਵਿੱਚ ਰੁਜ਼ਗਾਰ ਦੇਣ ਦੇ ਤੌਰ ਤਰੀਕੇ ਨੂੰ, ਇਹ ਕੇਂਦਰ ਦੇ ਨਾਲ ਕੇਂਦਰ ਵੱਲੋਂ ਕੀਤੇ ਜਾ ਰਹੇ ਵਿਤਕਰੇ ਨੂੰ, ਸਾਡੀ ਆਮਦਨ ਘਟਾਉਣ ਨੂੰ, ਸਾਡੀਆਂ ਫਸਲਾਂ ਚੁੱਕੀਆਂ ਜਾਣ ਉਹਦੀ ਗੁਣਵੱਤਾ ਦੇ ਹਿਸਾਬ ਦੇ ਉੱਤੇ, ਮਾਪਦੰਡ ਦੇ ਉੱਤੇ ਢਿੱਲ ਦੇਣ ਨੂੰ, ਕਿਉਂਕਿ ਸਾਡਾ ਤਾਂ ਕਸੂਰ ਨਹੀਂ ਹੈ, ਇਹ ਤਾਂ ਕੁਦਰਤੀ ਆਫਤ ਹੈ ਜਾਂ ਮੈਨ ਮੇਡ ਹੈ, ਉਹਦੇ ਉੱਤੇ ਤੇ BBMB ਦਾ ਜੋ ਸਟੈਂਡ ਹੈ ਉਹਦੇ ਉੱਤੇ ਸਪਸ਼ਟੀਕਰਨ ਦੇਣ ਤਾਂ ਤਾਂ ਪੰਜਾਬ ਨੂੰ ਫਾਇਦਾ ਹੋਊ ਇਸ ਇਜਲਾਸ ਦਾ। ਨਹੀਂ 4 ਦਿਨਾਂ ਦਾ ਇਜਲਾਸ ਕਹਿ ਕੇ ਖਰਚਾ ਹੀ ਖਰਚਾ ਪੈਣਾ ਹੈ ਤੇ ਕੰਮ ਕੁਮ ਤਾਂ ਕੋਈ ਹੋਣਾ ਨਹੀਂ। ਕਹਿੰਦੇ ਪੰਚਾਂ ਦਾ ਕਹਿਣਾ ਸਿਰ ਮੱਥੇ, ਕਰਨ ਵਾਲਾ ਥੈਂ ਦੀ
ਉੱਥੇ ਦਾ ਉੱਥੇ ਹੀ। ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।